ਪ੍ਰਿੰਸੀਪਲ ਸੁਖਦੇਵ ਸਿੰਘ ਰਾਣਾ ਜੀ। ਪਹਿਲੇ ਆਪਾਂ ਤੁਹਾਨੂੰ ਦਿਖਾਣੇ ਆ ਕਿ ਉਹਨਾਂ ਦੇ ਅਵਾਰਡ, ਜੋ ਕਿ ਅਵਾਰਡ ਉਹਨਾਂ ਨੂੰ ਮਿਲੇ ਹੋਏ ਨੇ। ਮੈਂ ਕੈਮਰਾਮੈਨ ਨੂੰ ਕਹੂੰਗਾ ਇੱਧਰ ਦੇਖੋ।
ਕੀਤੇ ਸਕੂਲ ਦੀ ਡਿਵੈਲਪਮੈਂਟ ਦੇ ਲਈ, ਖੇਡਾਂ ਦੇ ਲਈ, ਪੜ੍ਹਾਈ ਦੇ ਲਈ, ਉਹਦੇ ਲਈ ਮੈਨੂੰ ਪਹਿਲਾਂ 2005 ਦੇ ਵਿੱਚ ਪੰਜਾਬ ਸਰਕਾਰ ਨੇ, ਭਾਰਤ ਦੇ ਰਾਸ਼ਟਰਪਤੀ ਨੇ ਉੱਥੇ ਦਿੱਤਾ ਸੀ।
ਹਾਂਜੀ।
ਤੇ ਆਹ ਨਾਲ ਜਿਹੜਾ ਸਰਟੀਫਿਕੇਟ ਜਿਹੜਾ ਇਹ ਵੀ ਉੱਥੇ ਮਿਲਿਆ ਸੀ ਦਿੱਲੀ ਦੇ ਵਿੱਚ। ਇਹ 2010 ਚ ਮਿਲਿਆ, 2009 ਦਾ। ਤੇ ਆਹ ਜਿਹੜਾ ਸਰਟੀਫਿਕੇਟ।
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। Khanna ਤੋਂ ਤੇਜਿੰਦਰ ਸਿੰਘ ਆਰਟਿਸਟ ਅਤੇ ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
Punjab Live 18 News ਦੀ ਟੀਮ ਪਹੁੰਚੀ ਹੈ ਅੱਜ ਭੱਟੀਆਂ ਵਿਖੇ ਪ੍ਰਿੰਸੀਪਲ ਸੁਖਦੇਵ ਸਿੰਘ ਰਾਣਾ ਜੀ। ਪਹਿਲੇ ਆਪਾਂ ਤੁਹਾਨੂੰ ਦਿਖਾਣੇ ਆ ਕਿ ਉਹਨਾਂ ਦੇ ਅਵਾਰਡ, ਜੋ ਕਿ ਅਵਾਰਡ ਉਹਨਾਂ ਨੂੰ ਮਿਲੇ ਹੋਏ ਨੇ। ਮੈਂ ਕੈਮਰਾਮੈਨ ਨੂੰ ਕਹੂੰਗਾ ਇੱਧਰ ਦੇਖੋ। ਇਹ ਨੇ ਸੁਖਦੇਵ ਸਿੰਘ ਰਾਣਾ ਜੀ ਪ੍ਰਿੰਸੀਪਲ, ਜੋ ਕਿ ਅੱਜ ਆਪਾਂ ਇਹਨਾਂ ਨਾਲ ਗੱਲਬਾਤ ਕਰਨੇ ਆ। ਏਐਸ ਮੈਨੇਜਮੈਂਟ ਦੀਆਂ ਜਿਹੜੀਆਂ ਚੋਣਾਂ ਹੋ ਰਹੀਆਂ, ਸਾਡੇ ਨਾਲ ਬੈਠੇ ਨੇ ਜਿਨ੍ਹਾਂ ਕੋ ਪ੍ਰਿੰਸੀਪਲ ਸੁਖਦੇਵ ਸਿੰਘ ਰਾਣਾ ਜੀ, ਜੋ ਕਿ ਜਿਨ੍ਹਾਂ ਦੇ ਹੱਥੋਂ ਪਤਾ ਨਹੀਂ ਕਿੰਨੇ ਹੀ 50 ਸਾਲਾਂ 'ਚ ਬੱਚੇ ਪੜ੍ਹ ਕੇ ਗਏ ਨੇ, ਕਿੰਨੇ ਚੰਗੀਆਂ ਚੰਗੀਆਂ ਨੌਕਰੀਆਂ ਲੱਗ ਗਏ। ਅੱਜ ਉਹਨਾਂ ਨਾਲ ਆਪਾਂ ਗੱਲ ਕਰਨੇ ਆ, ਜੋ ਕਿ ਥੰਮ੍ਹ ਮੰਨੇ ਜਾਂਦੇ ਨੇ ਇੱਥੇ ਦੇ, ਯਾਨੀ ਪ੍ਰਿੰਸੀਪਲ ਜੀ ਸੁਖਦੇਵ ਸਿੰਘ ਰਾਣਾ ਜੀ। ਹਾਂਜੀ।
ਮੈਂ ਸੁਖਦੇਵ ਸਿੰਘ ਰਾਣਾ, ਸਤਿ ਸ਼੍ਰੀ ਅਕਾਲ ਕਰਦਾ ਤੁਹਾਨੂੰ।
ਨਮਸਕਾਰ ਜੀ।
ਨਮਸਕਾਰ, ਜੀ ਆਇਆਂ ਨੂੰ, ਤੁਸੀਂ ਆਏ ਹੋ। ਮੈਂ ਸੁਖਦੇਵ ਸਿੰਘ ਰਾਣਾ, ਸਾਬਕਾ ਪ੍ਰਿੰਸੀਪਲ। ਪਹਿਲਾਂ ਮੈਂ ਇੱਥੇ ਖੰਨੇ ਖਾਲਸਾ ਸਕੂਲ ਦੇ ਵਿੱਚ ਪੜ੍ਹਾਉਂਦਾ ਸੀ। 11 ਸਾਲ ਮੈਂ ਇੱਥੇ ਪੜ੍ਹਾਇਆ, 3 ਸਾਲ ਮੈਂ ਇੱਥੇ ਪ੍ਰਿੰਸੀਪਲ ਰਿਹਾ। ਇੱਥੋਂ ਮੈਂ ਅਸਤੀਫਾ ਦੇ ਕੇ ਗੌਰਮੈਂਟ ਸਰਵਿਸ 'ਚ ਗਿਆ ਔਰ 13 ਸਾਲ ਮੈਂ ਲਾਸਟ ਦੇ ਉੱਤੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਮਾਣਕ ਮਾਜਰਾ ਵਿਖੇ ਰਿਹਾ। ਔਰ ਉੱਥੇ ਜਿਹੜੀਆਂ ਮੈਂ ਚੰਗੇ ਕੰਮ ਕੀਤੇ ਸਕੂਲ ਦੀ ਡਿਵੈਲਪਮੈਂਟ ਦੇ ਲਈ, ਖੇਡਾਂ ਦੇ ਲਈ, ਪੜ੍ਹਾਈ ਦੇ ਲਈ, ਉਹਦੇ ਲਈ ਮੈਨੂੰ ਪਹਿਲਾਂ 2005 ਦੇ ਵਿੱਚ ਪੰਜਾਬ ਸਰਕਾਰ ਨੇ ਤੇ 2010 ਦੇ ਵਿੱਚ ਭਾਰਤ ਸਰਕਾਰ ਨੇ ਦਿੱਲੀ ਦੇ ਵਿੱਚ ਮਾਨਯੋਗ ਸ਼੍ਰੀਮਤੀ ਪ੍ਰਤਿਭਾ ਦੇਵੀ ਸਿੰਘ ਪਾਟਿਲ ਜਿਹੜੇ ਰਾਸ਼ਟਰਪਤੀ ਸੀ, ਉਹਨਾਂ ਨੇ ਉੱਥੇ ਸਨਮਾਨਿਤ ਕੀਤਾ। ਸੋ ਬਹੁਤ ਅੱਜ ਅਸੀਂ ਸਕੂਲ 'ਚ ਪੜ੍ਹੇ ਹਾਂ, ਮੈਂ ਪੰਜਵੀਂ ਤੋਂ ਲੈ ਕੇ 11ਵੀਂ ਤੱਕ AS senior secondary school ਦੇ ਵਿੱਚ ਪੜ੍ਹਿਆ ਔਰ ਉਸ ਤੋਂ ਬਾਅਦ ਮੈਂ AS college Khanna ਤੋਂ BA ਕੀਤੀ ਆ। MA ਮੈਂ ਆਰੀਆ ਕਾਲਜ ਲੁਧਿਆਣੇ ਤੋਂ ਕੀਤੀ, BEd ਮੈਂ ਖਾਲਸਾ ਕਾਲਜ ਗੁਰੂ ਸਾਹਿਬ ਸੁਧਾਰ ਤੋਂ ਕੀਤੀ ਔਰ MEd ਮੈਂ ਪੰਜਾਬੀ ਯੂਨੀਵਰਸਿਟੀ ਤੋਂ ਕੀਤੀ। CIG PGJMC ਉਹ ਮੈਂ ਇੰਦਰਾ ਗਾਂਧੀ ਨੈਸ਼ਨਲ ਯੂਨੀਵਰਸਿਟੀ ਤੋਂ ਕੀਤੀ ਆ। ਸੋ ਮੈਂ ਉੱਥੇ ਮਾਣਕ ਮਾਜਰੇ ਗਿਆ ਤਾਂ ਉੱਥੇ ਜੋ ਸਟਾਫ ਸੀ, ਜੋ ਉੱਥੇ ਪਿੰਡ ਦੇ ਪਤਵੰਤੇ ਸੱਜਣ ਸੀ, ਜਿਨ੍ਹਾਂ 'ਚ ਸਾਡੇ ਉਹਨਾਂ ਦੇ ਨਾਲ ਚੇਅਰਮੈਨ ਸਰਦਾਰ ਭਲਿੰਦਰ ਸਿੰਘ ਹੁੰਦੇ ਸੀ PTA ਦੇ, ਔਰ ਹੋਰ ਪਿੰਡ ਦੇ ਪੰਚ ਸਰਪੰਚ, ਸਾਰਿਆਂ ਦੇ ਸਹਿਯੋਗ ਦੇ ਨਾਲ ਉੱਥੇ ਮੈਂ ਜਿਹੜੀ ਬਿਲਡਿੰਗ, ਪੁਰਾਣੀ ਬਿਲਡਿੰਗ ਸੀ, ਉਹਨੂੰ ਢਾਹ ਕੇ ਨਵੀਂ ਬਿਲਡਿੰਗ ਬਣਾਈ ਔਰ ਖੇਡਾਂ ਦੇ ਲਈ ਉੱਥੇ ਇੱਕ ਜਿੰਮ ਤਿਆਰ ਕੀਤਾ। ਔਰ ਉਹ ਜਿੰਮ ਦੇ ਵਿੱਚ ਸਾਡੇ ਸਰਦਾਰ ਨਾਜਰ ਸਿੰਘ ਜੀ ਜਿਹੜੇ DP ਨੇ, ਔਰ ਬਹੁਤ ਹੀ, ਜੇ ਆਪਾਂ ਕਹਿ ਦਈਏ, ਬਹੁਤ ਹੀ ਇਮਾਨਦਾਰੀ ਦੇ ਨਾਲ ਅਤੇ ਬੜੀ ਮਿਹਨਤ ਦੇ ਨਾਲ ਕੰਮ ਕਰਾਉਂਦੇ ਨੇ। ਉਹਨਾਂ ਦੇ ਅਗਵਾਈ ਦੇ ਵਿੱਚ ਔਰ ਸਟਾਫ ਦੇ ਸਹਿਯੋਗ ਦੇ ਨਾਲ ਉੱਥੇ ਅਸੀਂ ਬੱਚਿਆਂ ਨੂੰ, ਜਿਹੜੀ ਮੁੰਡਿਆਂ ਨੂੰ ਅਤੇ ਕੁੜੀਆਂ ਨੂੰ, ਸਵੇਰੇ ਲੜਕੀਆਂ ਨੂੰ, ਸ਼ਾਮ ਨੂੰ ਲੜਕਿਆਂ ਨੂੰ ਅਸੀਂ ਪ੍ਰੈਕਟਿਸ ਕਰਾਉਂਦੇ ਸੀ। ਉਹਦਾ ਨਤੀਜਾ ਹੋਇਆ ਕਿ 5 ਸਾਲ ਸਾਡੀ ਲੜਕੀਆਂ ਦੀ ਟੀਮ ਇੰਡੀਆ ਦੀ ਚੈਂਪੀਅਨ ਰਹੀ ਆ ਔਰ 2010 ਦੇ ਵਿੱਚ ਤਾਂ ਅਸੀਂ champion of the champion trophy ਜਿੱਤੀ। ਔਰ ਇਸ ਤੋਂ ਬਾਅਦ ਜਿਹੜੇ ਲੜਕੀਆਂ ਅਤੇ ਲੜਕੇ ਸੀ, ਉਹਨਾਂ ਨੂੰ ਅਸੀਂ ਬਾਹਰਲੇ ਦੇਸ਼ਾਂ ਦੇ ਵਿੱਚ ਵੀ ਖਿਲਾਇਆ। ਤਾਸ਼ਕੰਦ ਗਏ, ਉਹ ਉਜ਼ਬੇਕਿਸਤਾਨ ਦੀ ਰਾਜਧਾਨੀ ਆ, ਮਲੇਸ਼ੀਆ ਦੀ ਰਾਜਧਾਨੀ ਕੁਆਲਾਲੰਪੁਰ ਗਏ, ਦੁਬਈ ਖੇਡੇ, ਇੰਗਲੈਂਡ ਦੇ ਵਿੱਚ ਖੇਡੇ, ਜਰਮਨੀ 'ਚ ਖੇਡੇ, ਆਸਟ੍ਰੇਲੀਆ 'ਚ ਖੇਡੇ, ਪਾਕਿਸਤਾਨ, ਮਾਲਟਾ, ਉਹ ਅੱਡ ਅੱਡ ਕੰਟਰੀਆਂ ਵਿੱਚ ਸਾਡੇ ਜੋ ਵਿਦਿਆਰਥੀ ਸੀ। ਸੋ ਮਾਣਕ ਮਾਜਰਾ ਜਿਹੜਾ ਕਿ ਲੁਧਿਆਣੇ ਜ਼ਿਲ੍ਹੇ ਦਾ ਆਖਰੀ ਪਿੰਡ ਆ ਔਰ ਉੱਥੇ ਨਾ ਕੋਈ ਟਰਾਂਸਪੋਰਟ ਆ, ਨਾ ਬੱਸ ਜਾਂਦੀ ਆ, ਨਾ ਗੱਡੀ ਜਾਂਦੀ ਆ, ਆਪਣੇ ਸਾਧਨਾਂ 'ਤੇ ਜਾਣਾ ਪੈਂਦਾ। ਅਤੇ ਉੱਥੇ ਦੇ ਸਕੂਲ ਨੂੰ, ਇੱਕ ਰਿਮੋਟ ਏਰੀਆ ਜਿਹੜਾ, ਉੱਥੇ ਦੇ ਸਕੂਲ ਨੂੰ ਇੱਕ ਮਾਡਲ ਸਕੂਲ ਦੇ ਵਿੱਚ ਤਬਦੀਲ ਕਰਨਾ, ਉਹੀ ਜਿਹੀ ਬਿਲਡਿੰਗ ਬਣਾਉਣੀ। ਅੱਜ ਸਰਕਾਰੀ senior secondary school Manak Majra smart school ਆ। ਅੱਜ ਉਹ ਬਹੁਤ ਸ਼ਾਨਦਾਰ ਸਕੂਲ ਆ, ਇਲਾਕੇ ਦਾ ਮੰਨਿਆ ਪਰਮੰਨਿਆ, ਔਰ ਖੇਡਾਂ ਦੇ ਕਰਕੇ ਇੰਡੀਆ ਦੇ ਵਿੱਚ ਹੀ ਨਹੀਂ, ਅੰਤਰਰਾਸ਼ਟਰੀ ਪੱਧਰ 'ਤੇ ਉਹਦਾ ਨਾਂ ਹੋਇਆ। ਔਰ ਉਹਦੇ ਕਰਕੇ 2005 ਦੇ ਵਿੱਚ ਮੈਨੂੰ ਪੰਜਾਬ ਸਰਕਾਰ ਨੇ ਸਨਮਾਨਿਤ ਕੀਤਾ ਅਤੇ 2010 ਦੇ ਵਿੱਚ ਮੈਨੂੰ ਭਾਰਤ ਸਰਕਾਰ ਨੇ ਦਿੱਲੀ 'ਚ ਸਨਮਾਨਿਤ ਕੀਤਾ। ਮਾਨਯੋਗ ਰਾਸ਼ਟਰਪਤੀ ਜੀ ਨੇ ਸਾਨੂੰ ਸਨਮਾਨ ਦਿੱਤਾ। ਸੋ ਅੱਜ ਅਸੀਂ AS school ਦੀਆਂ ਇਲੈਕਸ਼ਨ ਲੜ ਰਹੇ ਹਾਂ। ਇਹ ਸਕੂਲ ਆ ਜਿਹੜਾ, ਇਹ ਇੱਕ ਜੇ ਆਪਾਂ ਹੈਰੀਟੇਜ ਕਹਿ ਲਈਏ, ਔਰ ਸ਼ਾਨਦਾਰ ਬਿਲਡਿੰਗ, ਜਿਵੇਂ ਲਾਲ ਕਿਲ੍ਹਾ ਹੁੰਦਾ ਔਰ ਐਂ ਲੱਗਦਾ ਵੀ ਜਿਵੇਂ ਇਹਦੇ ਅੰਦਰ ਦਰਬਾਰੇ ਖਾਸ ਹੋਊਗਾ, ਕਿਸੇ ਮਹਾਰਾਜੇ ਦਾ। ਸੋ ਇਹਨੂੰ ਸੰਭਾਲਣ ਦੀ ਲੋੜ ਆ। ਅੱਜ ਇਹਦੇ ਉੱਤੇ ਲੱਗਿਆ ਘੰਟਾ ਜਿਹੜਾ ਵੱਜਦਾ, ਜਦੋਂ ਜਦੋਂ ਅਸੀਂ ਪੜ੍ਹਦੇ ਹੁੰਦੇ ਸੀ ਤਾਂ ਘੰਟਾ ਵੱਜਦਾ ਹੁੰਦਾ ਸੀ। ਉਹ ਜਿਹੜੀ ਘੰਟੇ ਦੀ ਆਵਾਜ਼ ਸੀ, ਉਹਦੇ ਵਿੱਚ ਜਿਹੜੀ ਲਹਿਰ ਸੀ, ਉਹ ਜਦੋਂ ਕੰਨਾਂ ਨੂੰ ਛੂੰਹਦੀ ਬੜਾ ਵਧੀਆ ਲੱਗਦਾ ਸੀ। ਅੱਜ ਵੀ ਉਹ ਵੱਜਦਾ ਘੰਟਾ। ਸੋ ਇਹ ਸਕੂਲ ਆ ਜਿਹੜਾ ਅੱਜ ਗਿਣਤੀ ਘੱਟ ਗਈ, ਬੱਚੇ ਕਿਉਂ ਘਟੇ? ਏਐਸ ਕਾਲਜ ਵੂਮੈਨ ਦੀਆਂ ਲੜਕੀਆਂ ਦੀ ਗਿਣਤੀ ਘੱਟ ਗਈ, ਕਿਉਂ ਘਟੀ? ਸੋ ਇਹ ਗੱਲਾਂ ਜਿਹੜੀਆਂ ਨੇ, ਕਾਲਜਾਂ ਨੂੰ ਘਾਟਾ ਕਿਉਂ ਪੈ ਰਿਹਾ, ਇਹਦੀ ਡਿਵੈਲਪਮੈਂਟ ਹੋਰ ਕਿਵੇਂ ਹੋ ਸਕਦੀ ਆ, ਉਹਦੇ ਲਈ ਅਸੀਂ ਜਿਹੜਾ ਹੈ ਉਪਰਾਲੇ ਕਰਾਂਗੇ। ਔਰ ਸਾਡੇ ਇੱਕ ਵਿਜ਼ਨ ਆ, ਸਾਡਾ ਇਹੀ ਵਿਜ਼ਨ ਆ ਕਿ ਇਹਦੀ ਗਿਣਤੀ ਵਧਾਈ ਜਾਵੇ ਔਰ ਜਿਹੜੇ ਘਾਟੇ ਨੂੰ ਪੂਰੇ ਕੀਤੇ ਜਾਣ ਔਰ ਵੱਧ ਤੋਂ ਵੱਧ ਇੱਥੇ ਬੱਚਿਆਂ ਨੂੰ ਸਹੂਲਤਾਂ ਦਿੱਤੀਆਂ ਜਾਣ, ਅਧਿਆਪਕਾਂ ਦੇ ਹਿੱਤਾਂ ਦੀ ਰਾਖੀ ਕੀਤੀ ਜਾਵੇ। ਸੋ ਇਹ ਗੱਲਾਂ ਜਿਹੜੀਆਂ ਨੇ, ਇਹਨਾਂ ਨੂੰ ਦੇਖ ਕੇ ਅਸੀਂ ਇੱਥੇ ਆਏ ਹਾਂ, ਇਲੈਕਸ਼ਨ ਲੜ ਰਹੇ ਹਾਂ। ਸਾਡਾ ਕੋਈ ਮਕਸਦ ਨਹੀਂ ਸੀ ਇਲੈਕਸ਼ਨ ਲੜਨਾ, ਨਾ ਅਸੀਂ ਕੋਈ ਹੋਰ ਇਲੈਕਸ਼ਨ ਲੜਨਾ, ਸਿਰਫ ਇਸ ਕਰਕੇ ਆ ਕਿ ਇਹਦੇ ਵਿੱਚ ਜਿਹੜੀ ਹੈ ਕੋਈ ਵਧੀਆ ਇੰਪਰੂਵਮੈਂਟ ਹੋ ਸਕੇ। ਜੋ ਸਾਡਾ ਪੈਨਲ ਆ, ਬਹੁਤ ਪੜ੍ਹਿਆ ਲਿਖਿਆ ਪੈਨਲ ਆ ਸਾਡਾ। ਸਾਰੇ ਜਿੰਨੇ ਵੀ ਕੈਂਡੀਡੇਟ ਨੇ ਕੁਆਲੀਫਾਈਡ ਨੇ, ਉੱਚ ਕੁਆਲੀਫਾਈਡ ਦੇ ਚ ਡਾਕਟਰ ਵੀ ਨੇ, ਇੰਜੀਨੀਅਰ ਵੀ ਨੇ, ਇਹਦੇ 'ਚ ਐਡਵੋਕੇਟ ਵੀ ਨੇ, ਸਮਾਜ ਸੇਵੀ ਵੀ ਨੇ ਉਹ। ਸੋ ਇਸ ਕਰਕੇ ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਤੁਸੀਂ ਇੱਕ ਚੇਂਜ ਆ ਜਿਹੜੀ, ਅਸੀਂ ਚੇਂਜ ਦੇ ਲਈ ਲੜ ਰਹੇ ਹਾਂ ਔਰ change is the law of nature. ਦੇਖੋ, ਕੁਦਰਤ ਦੇ ਤੌਰ ਤੇ ਰੁੱਤਾਂ ਵੀ ਬਦਲਦੀਆਂ ਨੇ, ਦਿਨ ਰਾਤ ਵੀ ਬਦਲਦੇ ਨੇ, ਕਦੇ ਗਰਮੀ ਕਦੇ ਸਰਦੀ, ਚੇਂਜ ਆਈ ਜਾਂਦੀ ਆ। ਸੋ ਅਸੀਂ ਕਹਿੰਦੇ ਵੀ ਚੇਂਜ ਹੋਣੀ ਚਾਹੀਦੀ ਆ, ਕਿਉਂ ਜੇ ਕਿਤੇ ਪਾਣੀ ਇੱਕ ਥਾਂ ਖੜ੍ਹਾ ਤਾਂ ਉਹ ਪਾਣੀ ਵੀ ਜਿਹੜਾ ਗੰਧਲਾ ਹੋ ਜਾਂਦਾ ਅਤੇ ਉਹ ਜਿਹੜੀ ਗੱਲ ਨੂੰ ਰੋਕਣ ਦੇ ਲਈ ਸੋ ਨਵੇਂ ਬੰਦੇ ਆਉਣ, ਉਹ ਆ ਕੇ ਦੇਖਣ ਕਿ ਇਹਦੇ 'ਚ ਕਿਵੇਂ ਚੇਂਜ ਹੋ ਸਕਦੀ ਆ। ਲੇਕਿਨ ਜੇਕਰ ਉਹ ਨਹੀਂ ਕੁਛ ਕਰ ਸਕਦੇ, 3 ਸਾਲ ਬਾਅਦ ਫਿਰ ਇਲੈਕਸ਼ਨ ਆ, ਫਿਰ ਉਹਨਾਂ ਨੂੰ ਹਟਾ ਦਿਓ। ਸੋ ਇਸ ਕਰਕੇ ਸਾਡੀ ਬੇਨਤੀ ਆ ਸ਼ਹਿਰ ਵਾਸੀਆਂ ਨੂੰ, ਸਮਝਦਾਰ ਵੋਟਰਾਂ ਨੂੰ ਕਿ ਇਹ ਜਿਹੜੇ ਅਸੀਂ ਬੱਚੇ ਤੁਹਾਡੇ ਸਾਹਮਣੇ ਲਿਆਏ ਆ ਔਰ ਇਹ ਹੀਰੇ ਨੇ, ਹੀਰਿਆਂ ਦੀ ਪਰਖ ਆ ਜਿਹੜੀ ਉਹ ਜੌਹਰੀ ਕਰ ਸਕਦਾ। ਸੋ ਤੁਸੀਂ ਜੌਹਰੀ ਦੀ ਤਰ੍ਹਾਂ ਇਹਨਾਂ ਹੀਰਿਆਂ ਦੀ ਪਰਖ ਕਰੋ, ਇਹਨਾਂ ਨੂੰ ਜਿਤਾਓ। 11 ਮੈਂਬਰੀ ਪੈਨਲ ਆ, ਜੇ ਇਹ ਜਿੱਤ ਜਾਂਦਾ ਤਾਂ ਸਕੂਲ ਦੇ ਹਿੱਤਾਂ ਦੇ ਲਈ, ਇਲਾਕੇ ਦੇ ਹਿੱਤਾਂ ਦੇ ਲਈ ਅਤੇ ਇੱਕ ਸ਼ਾਨਦਾਰ ਜੋ ਬਿਲਡਿੰਗ ਆ, ਸ਼ਾਨਦਾਰ ਸਕੂਲ ਆ, ਜੋ ਸ਼੍ਰੀ ਨੰਦ ਲਾਲ ਜੀ ਕਾਲੜਾ, ਸ਼੍ਰੀ ਮਦਨ ਗੋਪਾਲ ਜੀ ਚੋਪੜਾ ਉਹਨਾਂ ਨੇ ਇਹਨੂੰ ਅੱਗੇ ਵਧਾਇਆ, ਇਹਦੀ ਨੀਂਹ ਰੱਖੀ ਔਰ ਇਹ 100 ਸਾਲ ਤੋਂ ਉੱਤੇ ਪੁਰਾਣਾ ਸਕੂਲ ਆ। ਸੋ ਇਸ ਕਰਕੇ ਅੱਜ ਇਹਨੂੰ ਬਚਾਉਣ ਦੀ ਲੋੜ ਆ ਸਕੂਲਾਂ ਦੀ, ਇੰਸਟੀਚਿਊਸ਼ਨਾਂ ਨੂੰ। ਜੇ ਬਚਣਗੇ ਤਾਂ ਇਹ ਚੱਲਣਗੇ। ਸੋ ਅਧਿਆਪਕਾਂ ਦੇ ਹਿੱਤਾਂ ਦੇ ਲਈ, ਬੱਚਿਆਂ ਦੇ ਹਿੱਤਾਂ ਦੇ ਲਈ ਅਤੇ ਜਿਹੜਾ ਪੁਰਾਣਾ ਸਾਡੀ ਧਰੋਹਰ ਆ ਉਹਨੂੰ ਸਾਂਭਣ ਦੇ ਲਈ, ਇਹ ਸਕੂਲਾਂ ਨੂੰ ਬਚਾਉਣ ਦੇ ਲਈ ਨਵੀਂ ਕਮੇਟੀ ਜਿਹੜਾ ਥਰਡ ਪੈਨਲ ਅਸੀਂ ਬਣਾਇਆ, ਸ਼੍ਰੀ ਸਰਸਵਤੀ ਪੈਨਲ। ਸਰਸਵਤੀ ਮਾਤਾ ਜੋ ਹੈ ਉਹ ਪੜ੍ਹਾਈ ਦੀ, ਸੰਗੀਤ ਦੀ, ਕਲਾਵਾਂ ਦੀ ਮਾਤਾ ਹੈ। ਸੋ ਉਹਦੇ ਨਾਂ ਦੇ ਉੱਤੇ ਅਸੀਂ ਪੈਨਲ ਬਣਾਇਆ। ਸ਼ਹਿਰ ਵਾਸੀਆਂ ਨੂੰ ਬੇਨਤੀ ਕਰਦੇ ਹਾਂ ਕਿ ਵੱਧ ਤੋਂ ਵੱਧ ਵੋਟਾਂ ਪਾ ਕੇ ਇਹਨਾਂ ਨੂੰ ਜਿਤਾਓ ਔਰ ਨਾਲ ਇਹ ਖਿਮਾ ਵੀ ਮੰਗਦੇ ਹਾਂ ਕਿ ਸਾਨੂੰ ਬੜਾ ਘੱਟ ਟਾਈਮ ਮਿਲਿਆ। ਅਸੀਂ 14 ਨੂੰ ਕਾਗਜ਼ ਦਾਖਲ ਕੀਤੇ, 18 ਤਰੀਕ ਸ਼ਾਮ ਨੂੰ ਸਾਨੂੰ ਜਿਹੜੇ ਸੀਲ ਨੰਬਰ ਮਿਲੇ। ਸੋ 10-11 ਦਿਨ 'ਚ ਅਸੀਂ ਜੋ ਮੁਹਿੰਮਾਂ ਚਲਾਈ ਆ, ਬਹੁਤ ਜ਼ੋਰ ਲਾਇਆ, ਪਰ ਫਿਰ ਵੀ ਜੇ ਕਈ ਸਾਡੇ ਵੋਟਰ ਨੇ ਉਹਨਾਂ ਕੋਲ ਅਸੀਂ ਨਹੀਂ ਜਾ ਸਕੇ। ਅਸੀਂ ਉਹਨਾਂ ਤੋਂ ਖਿਮਾ ਮੰਗਦੇ ਹਾਂ ਕਿ ਤੁਸੀਂ ਕਿਰਪਾ ਕਰਕੇ ਆਪਣੇ ਬੱਚਿਆਂ ਦੇ ਭਵਿੱਖ ਦੇ ਲਈ, ਉਹਨਾਂ ਦੇ ਕੈਰੀਅਰ ਦੇ ਲਈ ਤੁਸੀਂ ਇੱਕ ਵਾਰੀ ਜਿਹੜਾ ਸ਼੍ਰੀ ਸਰਸਵਤੀ ਪੈਨਲ ਆ ਉਹਨੂੰ ਚੁਣੋ, ਵੋਟਾਂ ਪਾਓ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ, thank you, ਨਮਸਕਾਰ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।
ਇਹ ਸੀ ਸੁਖਦੇਵ ਸਿੰਘ ਰਾਣਾ ਜੀ ਪ੍ਰਿੰਸੀਪਲ। ਮੈਂ Punjab Live 18 News ਤੋਂ ਓਮਕਾਰ ਸਿੰਘ ਸੱਤੂ, ਮੇਰੇ ਨਾਲ ਤੇਜਿੰਦਰ ਸਿੰਘ ਆਰਟਿਸਟ ਜੀ। ਸੁਖਦੇਵ ਸਿੰਘ ਰਾਣਾ ਜੀ, ਇਹ ਮੈਡਲ ਤੁਹਾਨੂੰ ਕਦੋਂ ਮਿਲਿਆ ਸੀ?
ਇਹ ਜਦੋਂ ਨੈਸ਼ਨਲ ਅਵਾਰਡ ਮਿਲਿਆ ਦਿੱਲੀ ਦੇ ਵਿੱਚ, ਤਾਂ ਇਹ ਭਾਰਤ ਦੇ ਰਾਸ਼ਟਰਪਤੀ ਨੇ ਉੱਥੇ ਦਿੱਤਾ ਸੀ।
ਹਾਂਜੀ, ਹਾਂਜੀ।
ਅਤੇ ਆਹ ਨਾਲ ਜਿਹੜਾ ਸਰਟੀਫਿਕੇਟ ਜਿਹੜਾ ਇਹ ਵੀ ਉੱਥੇ ਮਿਲਿਆ ਸੀ ਦਿੱਲੀ ਦੇ ਵਿੱਚ। ਇਹ 2010 'ਚ ਮਿਲਿਆ, 2009 ਦਾ। ਅਤੇ ਆਹ ਜਿਹੜਾ ਸਰਟੀਫਿਕੇਟ ਆ ਇਹ ਪੰਜਾਬ ਸਰਕਾਰ ਦਾ ਰਾਜ ਪੁਰਸਕਾਰ ਆ। ਇਹ 5 ਸਤੰਬਰ 2005 ਨੂੰ ਚੰਡੀਗੜ੍ਹ ਦੇ ਵਿੱਚ ਮਿਲਿਆ ਸੀ। ਸੋ ਇਹ ਅਵਾਰਡ ਮਿਲੇ ਨੇ। ਬਾਕੀ ਆ ਤੁਹਾਡੇ ਸਾਹਮਣੇ ਜਿਹੜੇ ਮੋਮੈਂਟੋ ਪਏ ਨੇ, ਇਹ ਸੈਂਕੜੇ ਸਕੂਲਾਂ ਨੇ, ਲੋਕਾਂ ਨੇ, ਸੰਸਥਾਵਾਂ ਨੇ ਮੈਨੂੰ ਸਨਮਾਨਿਤ ਕੀਤਾ ਔਰ ਬੜਾ ਪਿਆਰ ਅਤੇ ਸਤਿਕਾਰ ਦਿੱਤਾ। ਅਤੇ ਮੈਂ ਸ਼ੁਕਰਗੁਜ਼ਾਰ ਉਹਨਾਂ ਦਾ ਜਿਨ੍ਹਾਂ ਨੇ ਜਿਹੜੀ ਮੇਰੀ ਕਾਰਗੁਜ਼ਾਰੀ ਆ, ਜਿਹੜੇ ਸਮਾਜ ਦੇ ਲਈ ਮੇਰੇ ਕੰਮ ਨੇ, ਉਹਦੇ ਲਈ ਉਹਨਾਂ ਨੇ ਮੈਨੂੰ ਸਨਮਾਨਿਤ ਕੀਤਾ। ਅੱਜ ਕੱਲ੍ਹ ਵੀ ਮੈਂ ਵਿਹਲੇ ਸਮੇਂ ਔਰ ਰਿਟਾਇਰਮੈਂਟ ਤੋਂ ਬਾਅਦ ਖੰਨੇ ਚੜ੍ਹਦੀ ਕਲਾ ਮੰਚ ਬਣਾਇਆ ਸਰਦਾਰ ਸੁਖਦੇਵ ਸਿੰਘ ਉਹਨਾਂ ਨੇ, ਉਹਦਾ ਮੈਂ ਮੈਂਬਰ ਹਾਂ। ਸਕੂਲਾਂ ਦੇ ਵਿੱਚ ਜਾ ਕੇ ਅਸੀਂ ਬੱਚਿਆਂ ਨੂੰ ਨਿਰੋਗ ਸਰੀਰ ਆਦਰਸ਼ ਸਮਾਜ ਅਤੇ ਨੈਤਿਕ ਵੈਲਿਊਜ਼ ਦੇ ਉੱਤੇ ਅਸੀਂ ਲੈਕਚਰ ਦਿੰਦੇ ਹਾਂ ਔਰ ਬੱਚਿਆਂ ਨੂੰ ਜਾ ਕੇ ਸਕੂਲਾਂ 'ਚ ਅਸੀਂ ਉਹਨਾਂ ਨੂੰ ਕਿਤਾਬਾਂ ਵੀ ਦਿੰਦੇ ਹਾਂ ਔਰ ਸਾਲ ਬਾਅਦ ਜਰਸੀਆਂ ਵੀ ਦਿੰਦੇ ਹਾਂ, ਕਾਪੀਆਂ ਵੀ ਦਿੰਦੇ ਹਾਂ ਔਰ ਉਹ ਬੱਚਿਆਂ ਨੂੰ ਫ੍ਰੀ ਲੈਕਚਰ ਦਿੰਦੇ ਹਾਂ ਉਹਨਾਂ ਦੀ ਸਿਹਤ ਬਾਰੇ, ਸਮਾਜ ਬਾਰੇ, ਨੈਤਿਕਤਾ ਬਾਰੇ। ਇਸ ਤੋਂ ਇਲਾਵਾ ਚੜ੍ਹਦੀ ਕਲਾ ਮੰਚ ਵੱਲੋਂ ਅਸੀਂ ਜਿਹੜੇ ਸੰਸਥਾਨ ਜਿਵੇਂ ਗਊਸ਼ਾਲਾ ਜਾਂ ਸਾਂਝੀ ਰਸੋਈ ਆ, ਬਿਰਧ ਆਸ਼ਰਮ ਆ, ਜਾਂ ਕਿਤੇ ਕੋਈ ਲੰਗਰ ਲੱਗਿਆ, ਕੋਈ ਅੱਖਾਂ ਦਾ ਕੈਂਪ ਲੱਗਿਆ, ਕਿਤੇ ਕੋਈ ਬੂਟੇ ਲਾਉਣੇ ਨੇ, ਇਹ ਵੀ ਜਿਹੜਾ ਕੰਮ ਆ ਚੜ੍ਹਦੀ ਕਲਾ ਮੰਚ ਵੱਲੋਂ ਕਰਦਾ ਅਤੇ ਉਹਦੇ ਅਸੀਂ ਸਰਗਰਮ ਮੈਂਬਰ ਹਾਂ, ਸਮਾਜ ਦੀ ਸੇਵਾ ਕਰਦੇ ਹਾਂ। ਔਰ ਖੇਡਾਂ ਦੀ ਜਿੱਥੇ ਗੱਲ ਕਰੀਏ, 14-15 ਟੂਰਨਾਮੈਂਟ ਅਸੀਂ ਭੱਟੀਆਂ 'ਚ ਕਰਾਏ ਨੇ। ਇਸ ਤੋਂ ਇਲਾਵਾ ਜਿਹੜਾ ਸਭ ਤੋਂ ਵੱਡੀ ਗੱਲ ਆ, ਪਿੱਛੇ ਜੇ ਜਿਹੜਾ ਸਾਡੇ ਪਿੰਡ ਦਾ ਸਕੂਲ ਸੀਗਾ, ਉਹਦੀ ਹਾਲਤ ਬੜੀ ਖਸਤਾ ਸੀ, ਨੀਵਾਂ ਹੋ ਗਿਆ, ਪਾਣੀ ਵੜਦਾ ਸੀ। ਸੋ ਸਰਦਾਰ ਬੂਟਾ ਸਿੰਘ ਜਿਹੜੇ ਕਿ ਰਿਟਾਇਰ ਪ੍ਰਿੰਸੀਪਲ ਕਮਿਸ਼ਨਰ ਨੇ ਇਨਕਮ ਟੈਕਸ ਦੇ, ਉਹਨਾਂ ਦੀ ਅਗਵਾਈ ਦੇ ਵਿੱਚ ਉਹਨਾਂ ਨੇ ਇੱਕ ਕਮੇਟੀ ਬਣਾਈ ਭੱਟੀਆਂ ਵੈਲਫੇਅਰ ਸੁਸਾਇਟੀ, ਉਹਦੇ ਉਹ ਪ੍ਰਧਾਨ ਅਤੇ ਮੈਂ ਉਹਦਾ ਜਨਰਲ ਸੈਕਟਰੀ ਹਾਂ। ਕਾਮਰੇਡ ਅਮਰ ਸਿੰਘ, ਅੰਕਿਤ ਸ਼ਰਮਾ ਅਤੇ ਮੁਖਤਿਆਰ ਸਿੰਘ ਆਸਟ, ਪਿਆਰਾ ਸਿੰਘ, ਮਾਸਟਰ ਸੁਖਵਿੰਦਰ ਸਿੰਘ ਔਰ ਸਰਕਾਰੀ ਵਕੀਲ ਹਰਜਿੰਦਰ ਸਿੰਘ, ਸਰਦਾਰ ਅਜੈਬ ਸਿੰਘ, ਅਸੀਂ ਸਾਰੇ ਉਹਦੇ ਮੈਂਬਰ ਹਾਂ। ਔਰ ਅੱਜ ਭੱਟੀਆਂ ਦੇ ਵਿੱਚ ਕੋਈ 50 ਲੱਖ ਦੀ ਲਾਗਤ ਦੇ ਨਾਲ ਬਹੁਤ ਇੱਕ ਸ਼ਾਨਦਾਰ ਸਕੂਲ ਅਸੀਂ ਬਣਵਾਇਆ ਔਰ ਸਮਾਜ ਦੀ ਸੇਵਾ ਕਰ ਰਹੇ ਹਾਂ ਕਿ ਜਿੱਥੇ ਵੀ ਕੋਈ ਗੱਲ ਹੁੰਦੀ ਆ, ਕੋਈ ਪ੍ਰੋਬਲਮ ਹੁੰਦੀ ਆ, ਕੋਈ ਲੋਕਾਂ ਦੇ ਮਸਲੇ ਨੂੰ ਹੱਲ ਕਰਦੇ ਹਾਂ। ਸੋ ਇਹੀ ਸਾਡਾ ਕੰਮ ਆ। ਸੋ ਤੁਸੀਂ ਅੱਜ ਇੱਥੇ ਆਏ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ। Thank you very much.
Thank you, ਧੰਨਵਾਦ ਜੀ।